ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਸਾਢੇ ਅੱਠ ਦਾ, ਤਰੀਕ ਅੱਜ ਹੈਗੀ ਹੈ ਚੌਵੀ ਅਗਸਤ, ਦਿਨ ਅੱਜ ਹੈਗਾ ਐਤਵਾਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆ ਇੱਕ ਗਲਤੀ ਕਰਕੇ ਮੈਂ ਹਮੇਸ਼ਾ ਦੁਖੀ ਰਹੀ ਹਾਂ। ਸੋ ਜੇ ਤੁਸੀਂ ਵੀ ਇਹ ਗਲਤੀ ਕਰਦੇ ਹੋ ਤੇ ਤੁਸੀਂ ਵੀ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਤੇ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਇਹ ਗਲਤੀ ਕਰਨਾ ਬੰਦ ਕਰ ਦੇਵੋ। ਤੁਹਾਡੀ ਤੁਹਾਡੇ ਪਰਿਵਾਰ ਦੇ ਵਿੱਚ ਕਦਰ ਵੱਧ ਜਾਵੇਗੀ ਜਦੋਂ ਤੁਸੀਂ ਇਹ ਗਲਤੀ ਕਰਨਾ ਬੰਦ ਕਰਤੀ। ਸੋ ਕਿਹੜੀ ਉਹ ਗਲਤੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਮੈਨੂੰ ਇਦਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਨੇ ਆਪਣੀਆਂ ਭੈਣਾਂ ਵੱਲੋਂ ਵੀ ਦੀਦੀ ਅਸੀਂ ਆਪਣੇ ਪਰਿਵਾਰ ਲਈ ਆਹ ਕੀਤਾ, ਅਸੀਂ ਆਪਣੇ ਸਹੁਰਿਆਂ ਲਈ ਆਹ ਕੀਤਾ, ਪਰ ਬਦਲੇ ਦੇ ਵਿੱਚ ਸਾਨੂੰ ਦੁਤਕਾਰ, ਫਿੱਟ ਲਾਹਨਤ, ਗਾਲਾਂ, ਹਨਾ, ਇਹ ਚੀਜ਼ਾਂ ਮਿਲੀਆਂ ਨੇ ਵੀ ਅਸੀਂ ਚੰਗਾ ਕੀਤਾ ਫਿਰ ਵੀ ਸਾਨੂੰ ਮਾੜਾ ਹੀ ਮਿਲਿਆ। ਠੀਕ ਹੈ, ਮੈਂ ਇਹ ਨਹੀਂ ਕਹੂੰਗੀ ਇੱਥੇ ਵੀ ਜੇ ਅਗਲਾ ਤੁਹਾਡੇ ਨਾਲ ਮਾੜਾ ਕਰਦਾ ਤੁਸੀਂ ਮਾੜਾ ਕਰਨਾ ਸ਼ੁਰੂ ਕਰ ਦਿਓ, ਫਿਰ ਉਹਨਾਂ ਤੇ ਆਪਣੇ 'ਚ ਫਰਕ ਹੀ ਰਹਿ ਜਾਊਗਾ। ਪਰ ਹਾਂ, ਇਹ ਵੀ ਨਹੀਂ ਹੈ ਵੀ ਅਗਲਾ ਸਾਡੀ ਬੇਇੱਜ਼ਤੀ ਕਰੀ ਜਾਵੇ ਤੇ ਆਪਾਂ ਸਾਰੀ ਉਮਰ ਮਤਲਬ ਉਹ ਚੀਜ਼ਾਂ ਸਹਿੰਦੇ ਰਹੀਏ, ਕਿਉਂਕਿ ਫਿਰ ਉਹਦੇ ਨਾਲ ਆਪਾਂ ਇੱਥੋਂ ਕਮਜ਼ੋਰ ਪੈਣੇ ਸ਼ੁਰੂ ਹੋ ਜਾਂਦੇ ਹਾਂ, ਆਪਾਂ ਇੱਥੋਂ ਥੱਕਣ ਲੱਗ ਜਾਂਦੇ ਹਾਂ। ਜਦੋਂ ਆਪਾਂ ਦਿਮਾਗ ਤੋਂ ਥੱਕਣ ਲੱਗ ਜਾਂਦੇ ਹਾਂ, ਆਪਾਂ ਸਰੀਰ ਤੋਂ ਵੀ ਥੱਕਣਾ ਸ਼ੁਰੂ ਕਰ ਦਿੰਦੇ ਹਾਂ, ਆਪਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਲੱਗ ਜਾਂਦੀਆਂ। ਸੋ ਅੱਜ ਮੈਂ ਤੁਹਾਨੂੰ ਉਹ ਰਸਤਾ ਦੱਸੂੰਗੀ ਜਿਹਦੇ ਵਿੱਚ ਨਾ ਤੁਹਾਨੂੰ ਬੁਰੇ ਪੈਣ ਦੀ ਜ਼ਰੂਰਤ ਹੈ ਤੇ ਨਾਲੇ ਤੁਸੀਂ ਆਪਦੀ ਜ਼ਿੰਦਗੀ ਵਿੱਚ ਵੀ ਖੁਸ਼ ਰਹਿਣਾ ਸ਼ੁਰੂ ਕਰ ਦੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਸੁੱਖ ਵਧਣਾ ਸ਼ੁਰੂ ਹੋ ਜਾਊਗਾ। ਠੀਕ ਹੈ ਜੀ, ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਬਹੁਤ ਧਿਆਨ ਨਾਲ। ਮੈਂ ਤੁਹਾਡੇ ਨਾਲ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਸ਼ੇਅਰ ਕਰੂੰਗੀ। ਸੇਮ ਤੁਹਾਡੀ ਤਰ੍ਹਾਂ ਮੈਨੂੰ ਵੀ ਇਹ ਚੀਜ਼ਾਂ ਸਾਹਮਣਾ ਕਰਨਾ ਪਿਆ। ਮੈਂ ਵੀ ਮਤਲਬ ਚਾਹੇ ਮੇਰਾ ਕਿਸੇ ਨੇ ਜਿੰਨਾ ਮਰਜ਼ੀ ਮਾੜਾ ਕੀਤਾ ਹੋਵੇ, ਜਦੋਂ ਬੰਦਾ ਦੁੱਖ ਦੁੱਖ ਦੇ ਵਿੱਚ ਹੁੰਦਾ ਜਾਂ ਦੁਖੀ ਹੁੰਦਾ ਤਾਂ ਹਮੇਸ਼ਾ ਮੈਂ ਹਮੇਸ਼ਾ ਸਭ ਤੋਂ ਪਹਿਲਾਂ ਹੱਥ ਵਧਾਇਆ, ਇਹ ਸੋਚ ਕੇ ਵੀ ਚਲੋ ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਠੀਕ ਹੈ।
ਲੇਕਿਨ ਉਸ ਇਨਸਾਨ ਨੇ ਮਤਲਬ ਇਹ ਸਮਝ ਲਓ ਵੀ ਉਸ ਦੁੱਖ ਦੇ ਟਾਈਮ ਤਾਂ ਉਹ ਇਹ ਕਹਿੰਦਾ ਵੀ ਹਾਂਜੀ, ਤੁਹਾਡੇ ਵਰਗਾ ਕੋਈ ਚੰਗਾ ਬੰਦਾ ਨਹੀਂ, ਲੇਕਿਨ ਮਤਲਬ ਕੱਢ ਕੇ ਪਾਸਾ ਵਟਣਾ ਇਹ ਦੁਨੀਆ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਤੇ ਫਿਰ ਉਹੀ ਲੋਕ ਜਿਨ੍ਹਾਂ ਦੇ ਆਪਾਂ ਦੁੱਖ 'ਚ ਖੜਦੇ ਹਾਂ, ਉਹੀ ਆਪਣੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਨੇ ਕਿ ਸਾਡੇ ਉਹ ਬਰਦਾਸ਼ਤ ਦੀ ਹੱਦ ਤੋਂ ਬਾਹਰ ਹੋ ਜਾਂਦਾ ਹੈ। ਸੋ ਮੇਰੇ ਨਾਲ ਇਹ ਚੀਜ਼ਾਂ ਖੁਦ ਹੋਈਆਂ, ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ਾਂ ਬਹੁਤ ਚੰਗੀ ਤਰੀਕੇ ਨਾਲ ਸਮਝ ਸਕਦੀ ਹਾਂ। ਤੇ ਉਸ ਸਮੇਂ ਨਾ ਮੈਂ ਬਹੁਤ ਦੁਖੀ ਰਹਿਣਾ, ਕਈ ਕਈ ਵਾਰ ਤਾਂ ਰੋਣਾ ਵੀ, ਵੀ ਮੈਂ ਇਸ ਇਨਸਾਨ ਲਈ ਆਹ ਕੀਤਾ, ਫਿਰ ਇਹ ਮੇਰੇ ਨਾਲ ਇੱਦਾਂ ਕਿਉਂ ਕਰ ਰਹੇ ਆ, ਮੈਂ ਇਹਨਾਂ ਦਾ ਕੀ ਮਾੜਾ ਕੀਤਾ, ਮੈਥੋਂ ਇਹੋ ਜਿਹਾ ਕੀ ਗਲਤੀ ਹੋ ਗਈ, ਠੀਕ ਹੈ। ਲੇਕਿਨ ਅਸਲ ਦੇ ਵਿੱਚ ਇਹ ਕਲਯੁਗ ਦਾ ਟਾਈਮ ਹੈ, ਇੱਥੇ ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰੀ ਚੱਲੋ, ਅਗਲਾ ਪੁੱਠਾ ਤੁਹਾਡਾ, ਅਗਲਾ ਈਰਖਾ ਕਰਦਾ, ਤੁਹਾਡਾ ਮਾੜਾ ਕਰਨ ਦੀ ਕੋਸ਼ਿਸ਼ ਕਰਦਾ, ਇਹ ਸੁਭਾਵਿਕ ਜਿਹੀਆਂ ਗੱਲਾਂ ਨੇ। ਸੋ ਇਸ ਕਰਕੇ ਤੁਸੀਂ ਕਰਨਾ ਕੀ ਹੈ, ਦੇਖੋ ਜੇ ਮੰਨ ਲਓ ਇੱਕ ਇੱਕ ਚੀਜ਼ ਨਾ ਧਿਆਨ ਨਾਲ ਸੁਣਿਓ, ਕੋਈ ਚੀਜ਼ ਹੋਵੇ ਜਾਂ ਕੋਈ ਬੰਦਾ ਜਿਹਦੇ ਪਿੱਛੇ ਤੁਸੀਂ ਬਾਰ-ਬਾਰ ਬਾਰ-ਬਾਰ ਜਾਓਗੇ ਨਾ, ਉਹ ਬੰਦਾ ਤੇ ਉਹ ਨਾ ਨਾਲੇ ਤਾਂ ਉਹਦੀ ਚੀਜ਼ ਹੈ, ਠੀਕ ਹੈ, ਉਹਦੀ ਤੁਹਾਨੂੰ ਉਸ ਉਸ ਮਤਲਬ ਕਿ ਉਹ ਤੁਹਾਨੂੰ ਨਾ ਤਾਂ ਹਾਸਲ ਹੋਵੇ, ਠੀਕ ਹੈ, ਨਾ ਦੂਸਰੇ ਨੰਬਰ ਤੇ ਜਿਹੜਾ ਉਹ ਬੰਦਾ ਉਹ ਤੁਹਾਡੀ ਕਦਰ ਕਰੇ। ਕਿਉਂਕਿ ਜਦੋਂ ਆਪਾਂ ਕਿਸੇ ਦੇ ਮਗਰ ਮਿੰਨਤਾਂ ਕਰਦੇ ਹਾਂ ਨਾ, ਤਾਂ ਉੱਥੇ ਆਪਣੀ ਕਦਰ ਘਟ ਜਾਂਦੀ ਹੈ। ਆਪਾਂ ਬਾਰ-ਬਾਰ ਕਿਸੇ ਦੀ ਜ਼ਿੰਦਗੀ 'ਚ ਜਾਂਦੇ ਹਾਂ, ਕਿਸੇ ਦੇ ਚਾਹੇ ਦੁੱਖ 'ਚ ਹੀ ਜਾਂਦੇ ਹਾਂ, ਤਾਂ ਉੱਥੇ ਸਾਡੀ ਕਦਰ ਘਟਦੀ ਹੈ। ਸਭ ਤੋਂ ਪਹਿਲਾਂ ਤਾਂ ਬਿਨਾਂ ਬੁਲਾਏ ਕਿਤੇ ਜਾਣਾ ਬੰਦ ਕਰ ਦਿਓ। ਬਿਨਾਂ ਬੁਲਾਏ ਮਤਲਬ ਜੇ ਮੰਨ ਲਓ ਇੱਕ ਬੰਦਾ ਤੁਹਾਡੇ ਸਾਹਮਣੇ ਖੜ੍ਹਾ, ਉਹ ਅਗਰ ਤਕਲੀਫ ਦੇ ਵਿੱਚ ਆ ਨਾ, ਜਦ ਤੱਕ ਉਹ ਇਹ ਨਹੀਂ ਕਹਿੰਦਾ ਵੀ ਆਓ ਮੇਰੀ ਮਦਦ ਕਰੋ, ਕਰੋ, ਜੇ ਉਹ ਕਹਿੰਦਾ ਉਹਦੀ ਮਦਦ ਕਰੋ, ਪਰ ਬਿਨ ਬੁਲਾਏ ਨਾ ਜਾਓ, ਕਿਉਂਕਿ ਫਿਰ ਉਹ ਵੀ ਤੁਹਾਡੀ ਕੀਮਤ ਘਟਾਉਂਦਾ ਹੈ। ਕਿਉਂਕਿ ਮੈਂ ਇਹ ਚੀਜ਼ਾਂ ਕਰ ਕਰ ਦੇਖ ਲਈਆਂ, ਬਿਨਾਂ ਬੁਲਾਏ ਹਨਾ ਸਭ ਕੁਛ ਆਪਣਾ ਆਪਣਾ ਆਪ ਲੁਟਾ ਕੇ ਦੇਖ ਲਿਆ, ਕੁਝ ਨਹੀਂ ਮਿਲਦਾ ਜੀ। ਫਿੱਟ ਲਾਹਨਤ ਦੁਤਕਾਰ ਤੋਂ ਬਿਨਾਂ, ਗਾਲਾਂ ਗਲੋਚ ਤੋਂ ਬਿਨਾਂ ਕੁਝ ਨਹੀਂ ਮਿਲਦਾ, ਠੀਕ ਹੈ। ਹਾਂ, ਆਪਣੇ ਕਰਮ ਚੰਗੇ ਰੱਖੋ, ਆਪਾਂ ਮਾੜਾ ਨਾ ਕਰੋ, ਜਿਹੋ ਜਿਹਾ ਅਗਲੇ ਨੇ ਆਪਣੇ ਨਾਲ ਕੀਤਾ ਉਹੋ ਜਿਹਾ ਨਾ ਕਰੋ, ਪਰ ਆਪਣੀ ਕੀਮਤ ਵੀ ਥੱਲੇ ਨਾ ਸਿੱਟੋ, ਕਿਉਂਕਿ ਆਪਾਂ ਨੂੰ ਤਾਂ ਮਹਾਰਾਜ ਨੇ ਬਾਣੀ 'ਚ ਵੀ ਇਹੀ ਕਿਹਾ ਵੀ ਕਿਸੇ ਦੇ ਥੱਲੇ ਇੰਨਾ ਵੀ ਨਾ ਝੁਕੋ, ਇੰਨਾ ਵੀ ਨਿਮੋ ਨਾ ਕਿ ਲੋਕ ਤੁਹਾਨੂੰ ਖਤਮ ਕਰਨ ਤੇ ਹੋਣ। ਆਪਣੀ ਲੜਾਈ ਆਪ ਲੜਨੀ ਸਿੱਖੋ, ਠੀਕ ਹੈ। ਸੋ ਇਸ ਕਰਕੇ ਉਸ ਜੋ ਇਨਸਾਨ ਤੁਹਾਨੂੰ ਮਿਲਦੇ ਆ, ਬਾਹਰ ਅੰਦਰ ਮਿਲਦੇ ਆ, ਜਾਂ ਤੁਹਾਡੇ ਪਰਿਵਾਰ ਦੇ ਬੰਦੇ ਵੀ ਆ ਨਾ, ਤਾਂ ਵੀ ਓਨੀ ਕੁ ਗੱਲ ਕਰੋ ਜਿੰਨੀ ਕੁ ਲੋੜ ਆ, ਜਿੰਨਾ ਕੁ ਮਤਲਬ ਆ, ਬਸ, ਠੀਕ ਹੈ ਜੀ। ਬਿਨਾਂ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਵੀ ਉਹਨਾਂ ਦੀ ਲਾਈਫ 'ਚ ਇੰਨਾ ਇੰਟਰਫੇਅਰ ਨਾ ਕਰੋ। ਜੇ ਮੰਨ ਲਓ ਵੀ ਉਹ ਤੁਹਾਨੂੰ ਤੁਹਾਨੂੰ ਸਮਝ ਆ ਜਾਂਦਾ ਹੈ ਨਾ, ਆਪਾਂ ਨੂੰ ਬਾਡੀ ਲੈਂਗੁਏਜ ਤੋਂ ਪਤਾ ਚੱਲ ਜਾਂਦਾ ਵੀ ਸਾਹਮਣੇ ਵਾਲਾ ਬੰਦਾ ਸਾਡੇ ਬਾਰੇ ਕੀ ਸੋਚਦਾ, ਕਿੱਦਾਂ ਦੀ ਸੋਚ ਰੱਖਦਾ, ਤਾਂ ਫਿਰ ਉਸ ਬੰਦੇ ਤੋਂ ਫਾਸਲਾ ਬਣਾ ਲਓ, ਦੂਰੀ ਬਣਾ ਲਓ। ਦੂਰੀ ਮਤਲਬ ਇਹ ਨਹੀਂ ਉਹਨੂੰ ਬੁਲਾਉਣਾ ਛੱਡ ਦਿਓ, ਦੂਰੀ ਮਤਲਬ ਵੀ ਉਹਨਾਂ ਆਪਣੇ ਜਿਵੇਂ ਹੁਣ ਆਪਾਂ ਆਪਣੇ ਆਪ ਵੱਲੋਂ ਕਰਦੇ ਰਹਿੰਦੇ ਹਾਂ ਕੁਝ ਚੀਜ਼ਾਂ ਹਨਾ ਅਗਲੇ ਲਈ, ਉਹ ਚੀਜ਼ਾਂ ਬੰਦ ਕਰ ਦਿਓ।
ਠੀਕ ਹੈ। ਮੇਰੇ ਦਾਦਾ ਜੀ ਨੇ ਨਾ ਬਹੁਤ ਸੋਹਣੀ ਗੱਲ ਇੱਕ ਵਾਰੀ ਮੈਨੂੰ ਸਮਝਾਈ ਸੀ, ਜਦੋਂ ਮੈਂ ਖੁਦ ਇਹ ਚੀਜ਼ਾਂ ਚੋਂ ਨਿਕਲ ਰਹੀ ਸੀ। ਤਾਂ ਦਾਦਾ ਜੀ ਨੇ ਮੈਨੂੰ ਕਿਹਾ, ਕਹਿੰਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਕਿਸੇ ਨੂੰ ਆਪਦੀ ਅਹਿਮੀਅਤ ਸਮਝਾਉਣ ਵਾਸਤੇ ਨਾ ਉਸ ਬੰਦੇ ਤੋਂ ਦੂਰ ਹੋਣਾ ਪੈਂਦਾ, ਕਿਉਂਕਿ ਜਦ ਤੱਕ ਤੁਸੀਂ ਉਸ ਇਨਸਾਨ ਤੋਂ ਦੂਰ ਨਹੀਂ ਨਾ ਹੋਵੋਗੇ, ਉਦੋਂ ਤੱਕ ਉਸ ਬੰਦੇ ਨੂੰ ਤੁਹਾਡੀ ਅਹਿਮੀਅਤ ਦਾ ਪਤਾ ਨਹੀਂ ਚੱਲੂਗਾ। ਠੀਕ ਹੈ ਜੀ। ਇਸ ਕਰਕੇ ਕੁਝ ਰਿਸ਼ਤਿਆਂ ਵਿੱਚ ਥੋੜ੍ਹੇ ਟਾਈਮ ਲਈ ਦੂਰੀ ਬਣਾਉਣੀ ਬਹੁਤ ਜ਼ਰੂਰੀ ਆ। ਟਾਈਮ ਦੇ ਦਿਓ ਉਹਨਾਂ ਰਿਸ਼ਤਿਆਂ ਨੂੰ, ਥੋੜ੍ਹਾ ਪਿੱਛੇ ਹਟ ਜਾਓ, ਠੀਕ ਹੈ। ਜਿਸ ਦਿਨ ਉਸ ਇਨਸਾਨ ਨੂੰ ਤੁਹਾਡੀ ਕਮੀ ਮਹਿਸੂਸ ਹੋਊਗੀ, ਜਿਸ ਦਿਨ ਉਸ ਇਨਸਾਨ ਨੂੰ ਬਾਕੀ ਲੋਕਾਂ ਦੇ ਨਾਲ ਉਹਦਾ ਵਾਹ ਵਾਸਤਾ ਪਊ, ਜਦੋਂ ਉਹਨੂੰ ਪਤਾ ਚੱਲੂ ਵੀ ਉਹਨਾਂ ਤੇ ਤੁਹਾਡੇ ਵਿੱਚ ਫਰਕ, ਉਸ ਦਿਨ ਉਹ ਆਪਣੇ ਆਪ ਤੁਹਾਡੇ ਕੋਲ ਆਵੇਗਾ। ਉਹ ਕੋਈ ਵੀ ਰਿਸ਼ਤਾ ਹੋ ਸਕਦਾ, ਕੋਈ ਵੀ ਇਨਸਾਨ ਹੋ ਸਕਦਾ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ। ਲੋੜ ਤੋਂ ਜ਼ਿਆਦਾ ਆਪਣਾ ਆਪ ਨਾ ਲੁਟਾਓ, ਲੋੜ ਤੋਂ ਜ਼ਿਆਦਾ ਕਿਸੇ ਦੇ ਪਿੱਛੇ ਨਾ ਭੱਜੋ, ਠੀਕ ਹੈ। ਜਿਸ ਥਾਂ ਤੇ ਤੁਹਾਡੀ ਇੱਜ਼ਤ ਨਹੀਂ ਹੈ ਨਾ, ਜਿਸ ਥਾਂ ਤੇ ਤੁਹਾਡੀ ਕਦਰ ਨਹੀਂ ਹੈ, ਉਸ ਥਾਂ ਤੇ ਓਨਾ ਜਾਓ ਨਾ, ਲੋੜ ਤੋਂ ਵੱਧ ਜਾਓ ਨਾ, ਜਿੰਨੀ ਜ਼ਰੂਰਤ ਹੈ ਓਨਾ ਆਪਣਾ ਫਰਜ਼ ਨਿਭਾ ਕੇ ਪਿੱਛੇ ਹਟ ਜਾਓ। ਤੇ ਜਿੰਨਾ ਤੁਸੀਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਤੋਂ ਦੂਰ ਰੱਖੋਗੇ, ਓਨਾ ਤੁਹਾਡੀ ਆਪਦੀ ਜ਼ਿੰਦਗੀ ਵਿੱਚ ਤੁਸੀਂ ਦੁਖੀ ਘੱਟ ਹੋਵੋਗੇ, ਕਿਉਂਕਿ ਤੁਸੀਂ ਆਪ ਫਾਸਲਾ ਬਣਾ ਲਿਆ, ਤੁਸੀਂ ਉਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਥੋੜ੍ਹਾ ਦੂਰ ਕਰ ਲਿਆ, ਹਨਾ। ਜਦੋਂ ਆਪਾਂ ਕਿਸੇ ਲਈ ਬਹੁਤ ਜ਼ਿਆਦਾ ਕਰਦੇ ਹਾਂ ਤੇ ਉਹ ਸਾਡੇ ਪਿੱਠ ਤੇ ਵਾਰ ਕਰਦਾ ਤੇ ਫਿਰ ਆਪਾਂ ਉਸ ਚੀਜ਼ ਬਾਰੇ ਸੋਚਦੇ ਹਾਂ, ਦੁਖੀ ਹੁੰਦੇ ਹਾਂ। ਤੇ ਜੇ ਆਪਾਂ ਬੇਫਾਲਤੂ ਜਾ ਕੇ ਕਿਸੇ ਲਈ ਕੁਝ ਕਰਾਂਗੇ ਹੀ ਨਹੀਂ, ਆਪਾਂ ਸਿਰਫ ਓਨਾ ਹੀ ਕਰਨਾ ਜਿੰਨਾ ਸਾਡਾ ਫਰਜ਼ ਬਣਦਾ, ਉਦੋਂ ਕਰਕੇ ਆਪਣਾ ਪਿੱਛੇ ਹਟ ਗਏ, ਠੀਕ ਹੈ, ਤਾਂ ਉਹਦੇ 'ਚ ਆਪਣੇ ਮਨ ਨੂੰ ਸੰਤੁਸ਼ਟੀ ਹੈ ਵੀ ਅਸੀਂ ਉਮੀਦ ਛੱਡ ਦਿਓ। ਕਹਿਣ ਦਾ ਮਤਲਬ ਹੈ ਉਮੀਦ ਛੱਡ ਦਿਓ। ਜਦ ਤੱਕ ਤੁਸੀਂ ਕਿਸੇ ਇਨਸਾਨ ਤੋਂ ਉਮੀਦ ਰੱਖੋਗੇ ਨਾ, ਜੇ ਮੰਨ ਲਓ ਤੁਸੀਂ ਕਿਸੇ ਲਈ ਕੁਝ ਕੀਤਾ, ਤੁਸੀਂ ਉਮੀਦ ਰੱਖ ਰਹੇ ਹੋ ਵੀ ਉਹ ਬੰਦਾ ਵੀ ਤੁਹਾਡੇ ਲਈ ਕੁਝ ਕਰੂ, ਤਾਂ ਉਹ ਬੰਦਾ ਕਰਦਾ ਨਹੀਂ, ਉਹਦੇ ਉਲਟ ਕਰਦਾ, ਫਿਰ ਤੁਹਾਨੂੰ ਤਕਲੀਫ ਹੁੰਦੀ ਹੈ, ਤੁਸੀਂ ਦੁਖੀ ਹੁੰਦੇ ਹੋ, ਰੋਂਦੇ ਹੋ। ਤਾਂ ਫਿਰ ਉਮੀਦ ਕਰਨੀ ਬੰਦ ਕਰ ਦਿਓ। ਜਿਸ ਦਿਨ ਤੁਸੀਂ ਲੋਕਾਂ ਤੋਂ, ਰਿਸ਼ਤਿਆਂ ਤੋਂ, ਪਰਿਵਾਰ ਤੋਂ, ਰਿਸ਼ਤੇਦਾਰਾਂ ਤੋਂ ਉਮੀਦ ਕਰਨੀ ਛੱਡ ਦਿੱਤੀ ਨਾ, ਉਸ ਦਿਨ ਤੁਸੀਂ ਸਹੀ ਮਾਇਨੇ ਦੇ ਵਿੱਚ ਆਪਦੀ ਜ਼ਿੰਦਗੀ 'ਚ ਸੁਖੀ ਰਹਿਣ ਲੱਗ ਜਾਓਗੇ ਤੇ ਖੁਸ਼ ਰਹਿਣ ਲੱਗ ਜਾਓਗੇ। ਤੁਹਾਡੇ ਜਿਹੜੇ ਫਰਜ਼ ਆ, ਜਿੰਨੇ ਕੁ ਤੁਸੀਂ ਨਿਭਾਉਣਾ ਚਾਹੁੰਦੇ ਹੋ ਨਿਭਾਓ, ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਿਲਦੀ ਆ ਉਨੇ ਕੁ ਆਪਣੇ ਫਰਜ਼ ਨਿਭਾਓ, ਨਿਭਾਉਣੇ ਵੀ ਚਾਹੀਦੇ ਨੇ, ਪਰ ਲੋੜ ਤੋਂ ਜ਼ਿਆਦਾ ਨਾ ਕਰੋ। ਜਿੱਥੇ ਤੁਹਾਨੂੰ ਲੱਗਦਾ ਵੀ ਅਸੀਂ ਅਗਰ ਮੈਂ ਇੰਨਾ ਕਰੂੰ ਤੇ ਉਸ ਤੋਂ ਬਾਅਦ ਇਹਨੇ ਫੇਰ ਆਹੀ ਚੀਜ਼ ਕਰਨੀ ਹੈ ਤੇ ਮੈਨੂੰ ਤਕਲੀਫ ਹੋਣੀ ਹੈ, ਤਾਂ ਫਿਰ ਓਨਾ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਆ। ਸੋ ਇਸ ਕਰਕੇ ਉਮੀਦ ਨਾ ਰੱਖੋ, ਉਮੀਦ ਆਪਣੇ ਆਪ ਤੋਂ ਰੱਖੋ, ਉਮੀਦ ਰੱਬ ਤੋਂ ਰੱਖੋ, ਹੋਰ ਕਿਸੇ ਤੋਂ ਉਮੀਦ ਨਾ ਰੱਖੋ।
ਮੈਂ ਇਹ ਚੀਜ਼ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਦੱਸ ਰਹੀ ਹਾਂ। ਮੈਂ ਖੁਦ ਪਹਿਲਾਂ ਹਰ ਇੱਕ ਤੋਂ ਉਮੀਦ ਕਰਨੀ ਵੀ ਮੈਂ ਇਹਦੇ ਲਈ ਆਹ ਕੀਤਾ ਨਾ ਤਾਂ ਇਹ ਬੰਦਾ ਵੀ ਮੇਰੇ ਲਈ ਚੰਗਾ ਹੀ ਕਰੂਗਾ, ਮੇਰੇ ਲਈ ਚੰਗਾ ਹੀ ਸੋਚੂਗਾ, ਲੇਕਿਨ ਹੁੰਦਾ ਸੀ ਉਹਦੇ ਉਲਟ। ਤੇ ਮੈਂ ਫਿਰ ਬਹੁਤ ਦੁਖੀ ਹੋਣਾ, ਦੁਖੀ ਹੋ ਕੇ ਟੈਨਸ਼ਨ 'ਚ ਰਹਿਣਾ। ਹੁਣ ਮੈਂ ਉਦੋਂ ਦੀ ਮਸਤ ਮੌਲਾ ਖੁਸ਼ ਰਹਿੰਦੀ ਹਾਂ, ਟੈਨਸ਼ਨ ਫਰੀ ਰਹਿੰਦੀ ਹਾਂ ਤੇ ਓਨੀ ਤਕਲੀਫ ਨਹੀਂ ਹੁੰਦੀ। ਹਾਲਾਂਕਿ ਆਪਣਾ ਸੁਭਾਅ ਹੁੰਦਾ ਹਨਾ, ਜਿਨ੍ਹਾਂ ਦਾ ਸੁਭਾਅ ਇਮੋਸ਼ਨਲ ਹੁੰਦਾ, ਮੇਰਾ ਖੁਦ ਦਾ ਇਮੋਸ਼ਨਲ ਸੁਭਾਅ, ਠੀਕ ਹੈ, ਤਾਂ ਆਪਾਂ ਨੂੰ ਇੱਕਦਮ ਆਪਾਂ ਕੱਟ ਆਫ ਨਹੀਂ ਕਿਸੇ ਚੀਜ਼ ਤੋਂ ਕਰ ਸਕਦੇ, ਵੀ ਆਪਣੇ ਆਪ ਨੂੰ ਅਲੱਗ ਨਹੀਂ ਕਰ ਸਕਦੇ, ਪਰ ਹੌਲੀ ਹੌਲੀ ਆਪਾਂ ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਜ਼ਰੂਰ ਬਣਾ ਸਕਦੇ ਹਾਂ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਅਗਰ ਤੁਸੀਂ ਵੀ ਜ਼ਿੰਦਗੀ 'ਚ ਖੁਸ਼ ਰਹਿਣਾ, ਠੀਕ ਆ, ਸੁਖੀ ਰਹਿਣਾ ਤੇ ਆਪਣੀ ਕਦਰ ਬਣਾਉਣੀ ਹੈ। ਤੇ ਇੱਕ ਚੀਜ਼ ਹੋਰ ਯਾਦ ਰੱਖਿਓ, ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ, ਤੁਸੀਂ ਮਤਲਬ ਦਾ ਉੱਥੇ ਜਾਣਾ ਸ਼ੁਰੂ ਕਰਤਾ, ਲੋਕਾਂ ਦਾ ਮਤਲਬ ਦਾ ਓਨਾ ਕੁ ਰੱਖਣਾ ਸ਼ੁਰੂ ਕਰਤਾ, ਤਾਂ ਤੁਹਾਡੀ ਕਦਰ ਆਟੋਮੈਟਿਕਲੀ ਵਧਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਫਿਰ ਅਗਲੇ ਨੂੰ ਸਮਝ ਆ ਜਾਂਦੀ ਹੈ ਵੀ ਇਹ 'ਚ ਵੀ ਇੱਕ ਅਣਖ ਹੈ, ਇਹ ਵੀ ਬੇਸ਼ਰਮ ਨਹੀਂ ਹੈ। ਜਦੋਂ ਤੁਸੀਂ ਬੇਸ਼ਰਮ ਹੋ ਕੇ ਨਾ ਅਗਲਾ ਤੁਹਾਡੇ ਉਹ ਗੱਲ ਹੋ ਗਈ, ਇੱਧਰ ਥੱਪੜ ਮਾਰਿਆ, ਇੱਧਰਲਾ ਮੂੰਹ ਕਰ ਦੋ ਵੀ ਇੱਧਰ ਵੀ ਮਾਰ, ਬੇਸ਼ਰਮ ਵਾਲਾ ਕੰਮ ਹੋ ਗਿਆ, ਤਾਂ ਫਿਰ ਅਗਲਾ ਕਹਿੰਦਾ ਇਹਨੂੰ ਜਿੰਨਾ ਮਰਜ਼ੀ ਜਲੀਲ ਕਰੀ ਚਲੋ, ਇਹਨੇ ਤਾਂ ਇਹ ਤਾਂ ਬੇਸ਼ਰਮ ਹੈ, ਇਹਨੇ ਤਾਂ ਵਾਪਸ ਆਈ ਜਾਣਾ। ਸੋ ਇਹ ਚੀਜ਼ ਨੂੰ ਸਮਝੋ। ਜਦੋਂ ਤੁਸੀਂ ਇਹ ਚੀਜ਼ ਸਮਝ ਲਈ ਨਾ, ਉਸ ਦਿਨ ਤੁਹਾ ਤੁਸੀਂ ਆਪਣੀ ਜ਼ਿੰਦਗੀ 'ਚ ਆਪ ਹੀ ਖੁਸ਼ ਰਹਿਣਾ ਸ਼ੁਰੂ ਕਰ ਦੋਗੇ। ਇਹ ਜ਼ਿੰਦਗੀ, ਇਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਅਪਣਾ ਲਿਓ। ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।